ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਜਿਵੇਂ ਪਤਾ ਹੈ ਕਿ ਯਹੂਦੀਆਂ ਦਾ ਬਹੁਤ ਵੱਡਾ ਕਤਲੇਆਮ ਹੋਇਆ ਸੀ, ਜਿਹੜਾ ਕਿ ਹਿਟਲਰ ਤੇ ਉਹਦੇ ਬੰਦਿਆਂ ਨੇ ਕੀਤਾ ਸੀ। ਨਾਜ਼ੀ ਪਾਰਟੀ ਨੇ ਬਹੁਤ ਬੁਰਾ ਕਤਲੇਆਮ ਕੀਤਾ, ਉਹਨਾਂ ਦੇ ਨੌਜਵਾਨਾਂ ਨੂੰ ਮਾਰਿਆ, ਉਹਨਾਂ ਦੀ ਪਬਲਿਕ ਨੂੰ ਮਾਰਿਆ, ਐਕਸਟਰਮੀਨੇਸ਼ਨ ਕੈਂਪਸ 'ਚ ਭੇਜਿਆ, ਦੂਰ ਦੂਰ ਤੱਕ ਉਹਨਾਂ ਨੂੰ ਭਜਾ ਦਿੱਤਾ ਗਿਆ ਉੱਥੋਂ ਜਰਮਨੀ ਦੇ ਵਿੱਚੋਂ। ਅੱਜ ਉਹਨਾਂ ਦਾ ਇੱਕ ਆਪਦਾ ਦੇਸ਼ ਆ ਇਜ਼ਰਾਈਲ, ਜਿੱਥੇ ਉਹ ਵੱਸਦੇ ਆ, ਇੱਕ ਖਿੱਤਾ ਉਹਨਾਂ ਦਾ। ਤੇ ਈਵਨ ਜਰਮਨੀ ਦੇ ਵਿੱਚ ਵੀ ਨਾਜ਼ੀ ਪਾਰਟੀ ਜਾਂ ਹਿਟਲਰ ਦਾ ਨਾਂ ਲੈਣਾ ਬਹੁਤ ਹੀ ਮਾੜਾ ਗਿਣਿਆ ਜਾਂਦਾ ਹੈ। ਪਰ ਸੋਚੋ ਜੇ ਇੰਝ ਹੀ ਗੱਲ ਹੋਵੇ ਕਿ ਉਹੀ ਯਹੂਦੀ ਇਜ਼ਰਾਈਲ ਦੇ ਵਿੱਚ ਕੋਈ ਹਿਟਲਰ ਦਾ ਕੋਈ ਵੰਸ਼ਜ ਜਾਂ ਕੋਈ ਉਹਦਾ ਸਿਧਾਂਤਕ ਸੋਚ ਵਾਲਾ ਜਾਂ ਉਸ ਤਰ੍ਹਾਂ ਦੀ ਸੋਚ ਰੱਖਣ ਵਾਲਾ ਉਹਨਾਂ ਦਾ ਕੋਈ ਪੈਰੋਕਾਰ ਅੱਗੇ ਇਜ਼ਰਾਈਲ ਦੇ ਕਿਸੇ ਸ਼ਹਿਰ ਦੇ ਵਿੱਚ ਇਲੈਕਸ਼ਨ ਲੜੇ ਤੇ ਉਹਨੂੰ ਵੋਟਾਂ ਪੈ ਰਹੀਆਂ ਹੋਣ ਤੇ ਉਹ ਜਿੱਤ ਰਿਹਾ ਹੋਵੇ, ਤਾਂ ਆਪਾਂ ਕਿਵੇਂ ਮਹਿਸੂਸ ਕਰਾਂਗੇ? ਆਪਾਂ ਯਹੂਦੀਆਂ ਬਾਰੇ ਕੀ ਸੋਚਾਂਗੇ ਜਾਂ ਆਪਾਂ ਕੀ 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 ਮਹਿਸੂਸ ਕਰਾਂਗੇ? ਪਰ ਉਹ ਨਹੀਂ, ਉਹ ਉਹਨੂੰ ਨਹੀਂ ਜਰਦੇ, ਪਰ ਆਪਣੇ ਹੁੰਦਾ ਹੈ। ਲੁਧਿਆਣੇ ਦੇ ਵਿੱਚ ਆਪਾਂ ਵੇਖਿਆ ਕਿ ਪਿਛਲੇ ਕਿੰਨੇ ਸਾਲਾਂ ਤੋਂ ਰਵਨੀਤ ਬਿੱਟੂ, ਜਿਹੜਾ ਕਿ ਬੇਅੰਤ ਸਿੰਘ ਬੁੱਚੜ ਦਾ ਜਿਹੜਾ ਹੈਗਾ ਵੰਸ਼ਜ ਹੈਗਾ, ਕੁਦਰਤੀ ਵੰਸ਼ਜ ਆ, ਉਹਦੀ ਸਿਧਾਂਤਕ ਸੋਚ ਵੀ ਉਹੀ ਰੱਖਦੀ ਆ। ਈਵਨ ਹੁਣ ਜਿਹੜੇ ਉਹ ਬਿਆਨ ਦੇ ਰਿਹਾ, ਉਹਦੇ ਤੋਂ ਪਤਾ ਲੱਗਦਾ ਕਿ ਇੱਕ ਤਾਂ ਜਿਵੇਂ ਕਹਿੰਦੇ ਆ ਨਾ ਕਿ ਵੀ ਹਰਨਾਕਸ਼ ਦੇ ਘਰ ਪੂਰਨ ਜੰਮਦਾ ਹੈ, ਹਰਨਾਕਸ਼ ਦੇ ਘਰ ਹਰਨਾਕਸ਼ ਜੰਮਿਆ ਹੋਇਆ ਦੂਜਾ, ਕਿ ਵੀ ਉਹ ਜਿਸ ਤਰੀਕੇ ਦੇ ਕਿਸਾਨਾਂ ਦੇ ਵਿਰੁੱਧ ਬਿਆਨ ਦੇ ਰਿਹਾ, ਉਹ ਆਪਣੇ ਸਾਹਮਣੇ ਆ, ਤੇ ਉਹ ਜਿਸ ਤਰੀਕੇ ਦਾ ਬਿਹੇਵੀਅਰ ਸ਼ੋਅ ਕਰਦਾ, ਜਿਵੇਂ ਉਹ ਮਾਣ ਤੇ ਗਰਵ ਕਰਦਾ ਕਿ ਵੀ ਉਹਦੇ ਦਾਦੇ ਨੇ ਕਿਸ ਤਰੀਕੇ ਦੀ ਬੁੱਚਰੀ ਕੀਤੀ ਸੀ ਇੱਥੇ ਜਾਂ ਕਿਸ ਤਰੀਕੇ ਨਾਲ ਕਤਲੇਆਮ ਕੀਤਾ ਸੀ, ਕਿਸ ਤਰੀਕੇ ਨਾਲ ਸਿੱਖ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਸੀ, ਉਹ ਤੇ ਉਹ ਮਾਣ ਮਹਿਸੂਸ ਕਰਦਾ ਤੇ ਉਹਦੇ ਉਸੇ ਕਾਰ ਤੇ ਆ ਕੇ ਜਿਵੇਂ ਉਹ ਪੇਪਰ ਭਰਨ ਆਉਂਦਾ, ਇੱਕ ਤਰ੍ਹਾਂ ਉਹਦੇ ਤੋਂ ਲੀਗੇਸੀ ਡਰਾ ਕਰਦਾ ਤੇ ਆਪਾਂ ਉਹਨੂੰ ਪ੍ਰਵਾਨ ਕਰਦੇ ਹਾਂ। ਦੂਜਾ, ਉੱਥੇ ਹੀ ਲੁਧਿਆਣੇ ਦੇ ਵਿੱਚ ਇੱਕ ਹੋਰ ਕੈਂਡੀਡੇਟ ਖੜਾ ਹੋਇਆ ਰਾਜਾ ਵੜਿੰਗ, ਜਿਹੜਾ ਕਿ ਸ਼ਰੇਆਮ ਮਾਂ ਤੁਝੇ ਸਲਾਮ ਚ ਇੰਦਰਾ ਗਾਂਧੀ ਦੀ ਟੀ-ਸ਼ਰਟ ਪਾਉਂਦਾ, ਜਿਹਨੇ ਆਪਣਾ ਦਰਬਾਰ ਸਾਹਿਬ ਢਾਇਆ, ਜਿਹਦੇ ਮਰਨ ਤੇ ਲੱਖਾਂ ਹਜ਼ਾਰਾਂ ਲੱਖਾਂ ਨੌ ਸਿੱਖ ਮਾਰੇ ਗਏ, ਨਸਲਕੁਸ਼ੀ ਕੀਤੀ ਗਈ ਸਾਡੀ, ਤੇ ਉਸ ਨਸਲਕੁਸ਼ੀ ਦੇ ਜ਼ਿੰਮੇਵਾਰ ਕਮਲਨਾਥ ਵਰਗੇ ਨੂੰ ਉਹ ਚੰਗਾ ਕਹਿੰਦਾ, ਕਹਿੰਦਾ ਬਹੁਤ ਚੰਗਾ ਹੈਗਾ, ਉਹਦੇ ਨਾਲ ਸਟੇਜ ਸ਼ੇਅਰ ਕਰਦਾ। ਪਰ ਆਪਣੀ ਤਰਾਸਦੀ ਵੇਖੋ ਕਿ ਅਸੀਂ ਆਪਦੇ ਹੀ ਧਰਤੀ ਤੇ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ। ਆਪਾਂ ਇੱਕ ਤਰ੍ਹਾਂ ਇਹਨਾਂ ਨੂੰ ਲਾਇਸੈਂਸ ਦਿੰਨੇ ਹਾਂ, ਇਹਨਾਂ ਨੂੰ ਹੱਕ ਦਿੰਨੇ ਹਾਂ ਕਿ ਸਾਨੂੰ ਦੁਬਾਰਾ ਮਾਰੋ, ਸਾਨੂੰ ਦੁਬਾਰਾ ਕੁੱਟੋ, ਸਾਡੇ ਤੇ ਹੋਰ ਵਾਲੇ ਕਤਲੇਆਮ ਕਰੋ। ਤੇ ਜਦੋਂ ਆਪਾਂ ਇਹਨਾਂ ਨੂੰ ਵੋਟ ਪਾਉਣੇ ਆ ਤੇ ਇੱਕ ਤਰ੍ਹਾਂ ਦਾ ਇਹ ਲਾਇਸੈਂਸ ਦੇਣ ਹੀ ਹੁੰਦਾ। ਇਹ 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 ਇਕੱਲੇ ਇਹ ਦੋ ਨਹੀਂ, ਇਹ ਜਾਂ ਵਰਤਾਰਾ ਹੋਰ ਬਹੁਤ ਹੈ। ਇਹ ਇਸੇ ਸੋਚ ਵਾਲੇ ਬਹੁਤ ਹੋਰ ਸਿਧਾਂਤਕ ਵਾਰਸ ਆ, ਕੁਝ ਕੁਦਰਤੀ ਵਾਰਸ ਹੈਗੇ ਇਹਨਾਂ ਕਾਤਲਾਂ ਦੇ, ਪੰਜਾਬ ਦੇ ਵਿੱਚ ਆ, ਕੁਝ ਦਿੱਲੀ ਦੇ ਵਿੱਚ ਹੈਗੇ ਆ। ਪਰ ਸਿੱਖ ਉਹਨਾਂ ਨੂੰ ਵੋਟ ਦਿੰਦੇ ਆ, ਪੰਜਾਬੀ ਉਹਨਾਂ ਨੂੰ ਵੋਟ ਦਿੰਦੇ ਆ, ਜਿਹੜਾ ਕਿ ਬਹੁਤ ਦੁੱਖ ਵਾਲੀ ਗੱਲ ਆ। ਇਸ ਵਰਤਾਰੇ ਨੂੰ ਲੋਕਾਂ ਤੱਕ ਲਿਜਾਣ ਵਾਸਤੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਵੀ ਇਹ ਵਰਤਾਰੇ ਨੂੰ ਜਦੋਂ ਤੁਸੀਂ ਪ੍ਰਵਾਨਗੀ ਦੇਵੋਗੇ ਤੇ ਇਹਦਾ ਮਤਲਬ ਤੁਸੀਂ ਇਹ ਪ੍ਰਵਾਨਗੀ ਦੇ ਰਹੇ ਹੋ ਕਿ ਸਾਡੀ ਅਗਲੀ ਨਸਲਕੁਸ਼ੀ ਵੀ ਹੋਵੇ, ਸਾਡੇ ਨੌਜਵਾਨਾਂ ਨੂੰ ਫੇਰ ਮਾਰਿਆ ਜਾਵੇ ਜਦੋਂ ਉਹ ਕਿਤੇ ਹੱਕ ਮੰਗਣ। ਤਾਂ ਜਦੋਂ ਇਸ ਗੱਲ ਨੂੰ ਰੋਕਣ ਵਾਸਤੇ, ਇਸ ਗੱਲ ਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਚੇਤਨ ਕਰਨ ਵਾਸਤੇ Misl Satluj ਵੱਲੋਂ ਅਠਾਈ ਤਰੀਕ ਨੂੰ ਸ਼ਾਮ ਨੂੰ, ਅਠਾਈ ਮਈ ਨੂੰ ਸ਼ਾਮ ਨੂੰ ਚਾਰ ਵਜੇ ਗ੍ਰੈਂਡ ਵਾਕ ਲੁਧਿਆਣੇ ਤੋਂ ਮਾਰਚ ਕੱਢੀ ਜਾਊਗੀ, ਜਿਹੜੀ ਕਿ ਫਲਾਵਰ ਚੌਂਕ ਤੱਕ ਜਾਊਗੀ, ਲੁਧਿਆਣਾ ਕਲੱਬ ਰੋਡ ਤੇ ਹੁੰਦੀ ਹੋਈ। ਉੱਥੇ ਫਿਰ ਆਪਾਂ ਉਹਦੀਆਂ ਵਿਚਾਰਾਂ ਸਾਂਝੀਆਂ ਕਰਾਂਗੇ। ਮੇਰਾ ਤੁਹਾਨੂੰ ਗੁਜ਼ਾਰਿਸ਼ ਆ, ਇੱਕ ਰਿਕੁਐਸਟ ਆ ਕਿ ਇਹਦੇ ਵਿੱਚ ਹੁਮ ਹਮ ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਹਿੱਸਾ ਲਓ, ਤਾਂ ਕਿ ਆਪਾਂ ਇਹਨਾਂ ਜਰਵਾਣਿਆਂ ਨੂੰ, ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕੀਤਾ ਤੇ ਉਹਨੂੰ ਹਲੇ ਵੀ ਉਸ ਨੂੰ ਇੱਕ ਮਾਣਮੱਤਾ ਇਤਿਹਾਸ ਬਣਾ ਕੇ ਆਪਦਾ ਦੱਸਦੇ ਆ, ਉਹਨੂੰ ਗਰਵ ਨਾਲ ਦੱਸਦੇ ਆ ਕਿ ਵੀ ਅਸੀਂ ਤੁਹਾਨੂੰ ਜ਼ੁਲਮ ਕੀਤਾ, ਤੁਹਾਡੀ ਨਸਲਕੁਸ਼ੀ ਕੀਤੀ ਤੇ ਅਸੀਂ ਆਹ ਫਿਰਦੇ ਆ ਵੋਟਾਂ ਜਿੱਤਦੇ ਆਹ ਤੁਹਾਡੇ ਹਿੱਕ ਦੇ ਉੱਤੇ, ਤੁਹਾਡੇ ਐਨ ਸੈਂਟਰ ਆਫ ਪੰਜਾਬ ਦੇ ਵਿੱਚ ਤੁਹਾਡੇ ਵੋਟਾਂ ਲੈ ਰਹੇ ਆ ਲੋਕਾਂ ਤੋਂ, ਤੇ ਇੱਕ ਤਰ੍ਹਾਂ ਦੀ ਇਹ ਲੋਕ ਹੀ ਪ੍ਰਵਾਨਗੀ ਦੇ ਰਹੇ ਆ। ਉਸ ਨੂੰ ਰੋਕਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਇਹ ਆਪਣਾ ਆਪਦੇ ਪੰਥਕ ਕੈਂਡੀਡੇਟਸ ਨੂੰ ਵੋਟ ਪਾਈਏ, ਇਸ ਇਹ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ ਜਾਂ ਇਸ ਬਾਰੇ ਅਵੇਅਰ ਕਰਾਉਣ ਵਾਸਤੇ ਆਪਾਂ ਇਕੱਠੇ ਹੋ ਰਹੇ ਹਾਂ। ਤੇ ਵੱਡੀ ਤੋਂ ਵੱਡੀ ਗਿਣਤੀ ਵਿੱਚ ਤੁਸੀਂ ਲੋਕ ਵੀ ਆਓ, ਤੇ ਸ਼ਹੀਦ ਸ਼ਹੀਦਾਂ ਦੇ ਪਰਿਵਾਰਾਂ ਨੂੰ ਮੇਰੀ ਖਾਸ ਰਿਕੁਐਸਟ ਆ ਕਿ ਉਹ ਜ਼ਰੂਰ ਆਉਣ, ਉਹ ਇਸ ਵਰਤਾਰੇ ਨੂੰ ਜ਼ਰੂਰ ਰੋਕਣ, ਤਾਂ ਕਿ ਇਹ ਨਾ ਹੋਵੇ ਕਿ ਆਪਾਂ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਇੰਜ ਜ਼ਾਲਮਾਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਪ੍ਰਵਾਨਗੀ ਦਿੰਦੇ ਜਾਈਏ ਤੇ ਆਪਦੇ ਤੇ ਜ਼ੁਲਮ ਦਾ ਇੱਕ ਲਾਇਸੈਂਸ ਦਿੰਦੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।